ਆਪਣੀ ਧਰਤੀ ਵਾਪਸ ਨਹੀਂ ਆਉਣੀ। ਆਪਣੀ ਜਿਹੜੀ ਜਿੰਨੀ ਕੁ ਲੋਕ ਮੰਨਦੇ ਸੀ ਧਰਮ ਨੂੰ, ਉਹ ਸਾਰੀ ਧਰਤੀ ਸੀ ਆਪਣੀ। ਜੇ ਉਹਨਾਂ ਦਾ ਭੁਲੇਖਾ ਨਾ ਕੱਢਿਆ, ਯੁੱਧ ਨਾ ਕੀਤਾ, ਤਾਂ ਆਪਣੇ ਦਾ ਅਸਤਿਤਵ ਹੀ ਖਤਮ ਹੋ ਜਾਊਗਾ। ਸੱਚ ਦਾ ਉਹਨਾਂ ਦਾ ਭੁਲੇਖਾ ਕੱਢਣਾ ਜ਼ਰੂਰੀ ਹੈ। ਉਹ ਆਪਣੀ ਗਰਾਊਂਡ ਬਣੀ ਰਹੇ, ਧਰਮ ਨੂੰ ਮੰਨਣ ਵਾਲਿਆਂ ਦੀ ਗਰਾਊਂਡ ਬਣੀ ਰਹੇ, ਚੱਲਣਾ ਚਾਹੀਦਾ। ਰਾਖਸ਼ਾਂ ਵਿੱਚੋਂ ਹੀ ਸਾਰੇ ਜਿਹੜੀ ਪਬਲਿਕ ਦਾ ਉਹਨਾਂ ਦੇ ਖਿਲਾਫ ਹੋ ਜੂ ਨਾ, ਪਬਲਿਕ ਤਾਂ ਉੱਧਰ ਹੋ ਜਾਂਦੀ ਹੈ ਜਿਹੜਾ ਜਿੱਤ ਜਵੇ, ਲੜਨ ਵਾਲੇ ਥੋੜੇ ਹੁੰਦੇ ਨੇ ਅਧਿਕਾਰੀ।
ਇੰਦਰ ਕਹਿਓ ਅਬ ਢੀਲ ਬਣੇ ਨਹਿ, ਮਾਤ ਸੁਨੋ ਇਹ ਬਾਤ ਹਮਾਰੀ।
ਇੱਧਰ ਜ਼ਿਆਦਾ ਕਾਹਲਾ, ਕਹਿੰਦਾ ਹੁਣ ਦੇਰ ਨਾ ਕਰੋ, ਇਹ ਬਾਤ ਮੇਰੀ ਬਾਤ ਹੈ ਸੁਣੋ ਵੀ ਦੇਰ ਨਹੀਂ ਹੋਣੀ ਚਾਹੀਦੀ, ਛੇਤੀ ਕਰੋ। ਕਿਉਂ ਕਿਹੜਾ ਆਪ ਲੜਨਾ, ਹੁਣ ਤਾਂ ਦੂਏ ਦੇ ਮੋਢੇ ਤੇ ਚੱਲਣੀ ਹੈ, ਆਪ ਤਾਂ ਬੈਠ ਕੇ ਦੇਖਣਾ ਹੀ ਹੈ। ਆਪ ਤਾਂ ਜਾਂਦੇ ਜਾਂਦੇ ਡੰਡੌਤ ਕਰ ਦੂ, ਮੱਥਾ ਟੇਕ ਦੂ, ਹੋਰ ਕੀ ਕਰੂ, ਇਹੀ ਕਰੂ, ਆਪ ਤਾਂ ਹੋਰ ਕੁਝ ਨਹੀਂ ਕਰਦਾ। ਹੁਣ ਤਾਂ ਮੋਢਾ ਦੂਏ ਦਾ, ਆਪ ਹੋੜ ਚ ਪਿੱਛੇ। ਹਾਂਜੀ,
ਦੈਂਤਨ ਕੇ ਬਧ ਕਾਜ ਚਲੀ, ਰਣ ਚੰਡ ਪ੍ਰਚੰਡ ਭੁਜੰਗਣ ਕਾਰੀ।
ਦੈਂਤਾਂ ਦੇ ਵਧ ਵਾਸਤੇ ਮੌਤ ਬਣ ਕੇ ਚੰਡੀ ਚੱਲ ਪਈ ਰਣ ਦੇ ਵਿੱਚ, ਜਿਵੇਂ ਕਾਲੀ ਭੁਜੰਗਣ ਸੱਪਣ ਜਾਂਦੀ ਹੁੰਦੀ ਹੈ। ਰਣ ਚੰਡ ਪ੍ਰਚੰਡ ਭੁਜੰਗਮ ਕਾਲੀ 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 ਸੱਪਣ ਜਿਵੇਂ ਜਾਂਦੀ ਹੈ ਨਾ ਦੈਂਤਾਂ ਦੇ ਵਧ ਵਾਸਤੇ, ਜਿਹਦੇ ਡੰਗ ਮਾਰਤਾ ਬਸ ਉਹ ਪਾਣੀ ਨਹੀਂ ਮੰਗਦਾ, ਫਿਰ ਪਾਣੀ ਮੰਗਿਆ ਉਹ।
ਕਾਰੀ। ਸਵਈਆ। ਕੰਚਨ ਸੇ ਤਨ ਖੰਜਨ ਸੇ ਦ੍ਰਿਗ।
7 ਮਿੰਟ।
ਅੱਛਾ, ਕੰਚਨ ਸੇ ਤਨ, ਸੋਨੇ ਵਰਗਾ ਸਰੀਰ ਹੈ। ਹੁਣ ਦੇਵੀ ਕਹੇ ਜੀ ਹੈ, ਉਹਦਾ ਸਰੀਰ ਕਿਹਾ ਜਾਏ, ਕੀ ਚੀਜ਼ ਹੈ, ਉਹ ਆਦਮੀ ਹੈ, ਜਨਾਨੀ ਹੈ, ਕੀ ਹੈ, ਉਹਦੀ ਦੇਹ ਦੱਸਣ ਲੱਗੇ ਨੇ।
ਸਵਈਆ।
ਕੰਚਨ ਸੋ ਤਨ, ਕੰਚਨ ਸੇ ਤਨ, ਉਹਦਾ ਤਨ ਸੋਨਾ ਹੈ, ਅਸਲ 'ਚ ਖੋਟ ਨਹੀਂ ਹੈ।
ਕੰਚਨ ਸੇ ਤਨ
ਸਰੀਰ ਕੰਚਨ ਦੇਹੀ ਹੈ, ਅੰਦਰਲੀ ਦੇਹੀ ਹੈ ਆਤਮਾ, ਬਾਹਰਲਾ ਤਨ ਤਾਂ ਦੇਖਣ ਨੂੰ ਹੈ ਉਹਦਾ, ਬਾਹਰਲਾ ਤਨ ਨਹੀਂ ਹੁੰਦਾ।
ਖੱਜਣ ਸੇ ਦ੍ਰਿਗ।
ਬਾਹਰਲਾ ਤਨ ਤਾਂ ਦੇਖਣ ਵਾਸਤੇ, ਕਿਉਂਕਿ ਜਿਹੜਾ ਗੁਰਮੁਖ ਹੁੰਦਾ, ਜਿਹੜਾ ਉਹਦਾ ਸੇਵਕ ਹੈ, ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ, ਇਸ ਕਰਕੇ ਦੱਸ ਰਹੇ।
ਸੋ ਹਰ ਜਿਹਾ ਮਾਨਸ ਜਿਹਾ।
ਉਹਦੇ ਸਰੀਰ ਦੀਆਂ ਬਾਹਾਂ ਦਾ ਹੋਰ ਕੋਈ ਨਕਸ਼ਾ ਨਹੀਂ ਹੋਣਾ ਬਿਲਕੁਲ। ਕੰਚਨ ਸੋ ਤਨ
ਖੱਜਣ ਸੇ ਦ੍ਰਿਗ।
ਖੰਜਨ ਸੇ ਦ੍ਰਿਗ। ਨੇਤਰ ਕੈਸੇ ਨੇ? ਖੰਜਰਾਂ ਨੇ। ਜਿੱਥੇ ਅੱਖ ਪੈ ਗਈ, ਨਿਗਾਹ ਪੈ ਗਈ, ਮੈਂ ਖੰਜਰ ਮਾਰਤੀ ਛਾਤੀ 'ਚ। ਜਿੱਥੇ ਦ੍ਰਿਸ਼ਟੀ ਗਈ ਖੰਜਰ ਖੋਬਤੀ, ਬਸ ਪਾਣੀ ਨਹੀਂ ਮੰਗਦਾ, ਮੁੜ ਕੇ ਬੋਲ ਨਹੀਂ ਸਕਦਾ। ਖੰਜਨ ਸੇ ਦ੍ਰਿਗ।
ਕੰਜਨ ਕੀ ਸੁਖਮਾ ਸਕਚੀ ਹੈ।
ਕੰਚਨ ਸੀ, ਕੰਚਨ ਸੀ, ਹਾਂ, ਸੁਖਮਾ ਸਕਚੀ ਹੈ। ਐਸੀ ਹੈਗੀ ਆ ਉਹ, ਯਾਨੀ ਇੱਕ ਜੋਤ ਹੈ, ਸਮਝ ਲਓ, ਸੁਖਦਾਇਕ, ਸੁਖਦਾਇਕ ਜੋਤ। ਇੱਕ ਸੂਰਜ ਦੀ ਵੀ ਜੋਤ ਹੈ, ਉਹ 'ਚ ਤਪਸ਼ ਹੁੰਦੀ ਹੈ। ਸੁਖਮਾ, ਸੁਖ ਦੇਣ ਵਾਲਾ,
ਕੱਜਨ ਕੀ ਸੁਖਮਾ ਸਕਚੀ ਹੈ।
ਸੁਖਮਾ ਸੁਖ ਸਕਚੀ ਹੈ, ਸੁਖ ਦੇਣ ਵਾਲੀ ਇੱਕ ਜੋਤ ਹੈ ਜਿਹੜੀ ਪਾਉਣੀ ਹੈ। ਯਾਨੀ ਸੰਤਾਂ ਨੂੰ ਤਾਂ ਸੁਖ ਦਿੰਦੀ ਆ ਜੋਤ,
ਦੂਤਾਂ ਨਾਲ
ਪਰ ਜਿਹੜੇ ਅਸੰਤ ਨੇ ਉਹਨਾਂ ਦੇ ਖੰਜਰ ਮੂੰਹ ਲੱਗਦੀ ਹੈ। ਸਾਰਿਆਂ ਦੇ ਨਹੀਂ ਖੰਜਰ ਮੂੰਹ ਲੱਗਦੀ, ਸਾਰਿਆਂ ਨੂੰ ਨਹੀਂ ਖੰਜਰ ਚੁਭਦੀ ਉਹ। Gurbani ਸਾਰਿਆਂ ਨੂੰ ਨਹੀਂ ਦੱਸਦੀ ਹੈ। ਨਾਮ ਜਿਹੜਾ ਹੁੰਦਾ ਨਾ, ਗੁਰਮੁਖ ਨੂੰ ਤਾਂ ਮਿੱਠਾ ਲੱਗਦਾ, ਮਨੁੱਖ ਨੂੰ ਕੌੜਾ ਲੱਗਦਾ। ਇਸ ਕਰਕੇ ਗੁਰਮੁਖਾਂ ਵਾਸਤੇ ਤਾਂ ਦਇਆ ਦ੍ਰਿਸ਼ਟੀ ਹੈ, ਕਿਰਪਾ ਦ੍ਰਿਸ਼ਟੀ ਹੈ। ਦੁਸ਼ਮਣਾਂ ਵਾਸਤੇ ਉਹ ਤੀਰ ਹੈ, ਖੰਜਰ ਹੈ। ਬਸ ਆਹ ਗੱਲ।
ਲੈ ਕਰ ਤਾਰ ਸੁਧਾ ਕਰਮੈ ਮਦ ਮੂਰਤ ਸੀ ਅੰਗ ਅੰਗ ਰਚੀ ਹੈ।
ਲੈ ਕਰਤਾਰ ਸੁਧਾ ਕਰਮ, ਐ ਸਮਝ ਲਓ ਵੀ ਪਰਮੇਸ਼ਰ ਨੇ ਆਪਣੇ ਹੱਥ 'ਚ ਅੰਮ੍ਰਿਤ ਲੈ ਕੇ ਐਸੀ ਇੱਕ ਮੂਰਤ ਬਣਾਤੀ, ਮਧੂ ਮੂਰਤ ਸੀ ਅੰਗ ਅੰਗ ਰਚੀ ਹੈ। ਅੰਮ੍ਰਿਤ ਲਿਆ, ਪੰਜ ਤੱਤ ਨਹੀਂ ਹਨ। ਕਹਿਣ ਦਾ ਮਤਲਬ ਹੈ ਕਰਤਾਰ ਨੇ ਆਪ ਰਚੀ ਹੈ ਮੂਰਤੀ, ਪੰਜ ਤੱਤਾਂ ਦੀ ਨਹੀਂ ਹੈ, ਅੰਮ੍ਰਿਤ ਹੈ, ਨਾਮ ਦੀ ਉਹ ਮੂਰਤ ਹੈ। ਉਹ ਨਾਮ ਦਾ ਬੀਜ ਹੈ ਨਾ, ਨਾਮ ਹੀ ਉੱਗਿਆ ਨਾ। ਜਨਮ ਪਦਾਰਥ ਜਿਹੜਾ ਮਿਲਿਆ, ਜਿਹੜਾ ਜਨਮ ਹੈ ਨਾ ਪਦਾਰਥ ਵਾਲਾ ਮਿਲਿਆ ਹੋਇਆ ਜਨਮ ਪਦਾਰਥ, ਉਹ ਸਰੀਰ ਦੀ ਗੱਲ ਕਰ ਰਹੇ ਨੇ। ਜੇ ਕੋਈ ਤਾਂ ਜਿਹੜਾ ਸਰੀਰ ਉੱਗਿਆ ਹੈ ਉਹ ਸਰੀਰ ਦੀ ਗੱਲ ਕਰ ਰਹੇ ਨੇ, ਕਿਹੋ ਜਿਹਾ ਹੁੰਦਾ
ਉਗਵੈ ਅਕਾਲ ਮੂਰਤ ਦੀ।
ਅਕਾਲ ਮੂਰਤ ਸਰੀਰ ਹੈ ਜਿਹੜਾ, ਉਹ ਸਰੀਰ ਦੀ ਗੱਲ ਕਰ ਰਹੇ ਨੇ। ਉਹ ਤਾਂ ਕਰਤਾਰ ਨੇ ਹੀ ਅੰਮ੍ਰਿਤ ਦਾ ਸਰੀਰ ਬਣਾਇਆ। ਫਿਰ ਐ ਸਮਝ ਲਓ ਵੀ ਕਰਤਾਰ ਨੇ ਆਪਣੇ ਹੱਥ 'ਚ ਅੰਮ੍ਰਿਤ ਲੈ ਕੇ ਇੱਕ ਅੰਮ੍ਰਿਤ ਦੀ ਮੂਰਤ ਬਣਾਈ ਹੋਈ ਹੈ, ਅੰਮ੍ਰਿਤ ਦੀ ਮੂਰਤੀ ਹੈ ਉਹ। ਲੈ ਕਰਤਾਰ ਸੁਧਾ ਕਰਮ ਮਧੂ ਮੂਰਤ ਸੀ ਅੰਗ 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 'ਚ ਅੰਮ੍ਰਿਤ ਹੈ, ਉਹਦੇ ਹੋਰ ਕੁਝ ਵੀ ਨਹੀਂ ਹੈ। ਦੇਹ ਹੈ ਉਹ ਨਹੀਂ, ਖੂਨ ਹੈ ਉਹ ਨਹੀਂ, ਮਿੱਟੀ ਹੈ ਉਹ ਨਹੀਂ, ਪੰਜ ਤੱਤ ਹਣੇ ਨਹੀਂ।
ਉਹਦਾ ਨਾਮ ਚੰਡੀ ਹੈ। ਇਹ ਧਿਆਨ ਕਰ ਲੈਣ, ਚੰਡੀ ਪੱਥਰ ਦੀ ਨਹੀਂ ਹੁੰਦੀ। ਚੰਡੀ ਦੀ ਪੂਰੀ ਸ਼ਕਲ ਦੱਸਤੀ, ਪੂਰਾ ਸਰੀਰ ਦਾ ਹੀ ਵਰਣਨ ਕਰਤਾ। ਫੇਰ ਵੀ ਇਹਨਾਂ ਨੇ ਨਾ ਤਾਂ ਪੜ੍ਹਿਆ Dasam Granth, ਨਾ ਇਹਨਾਂ ਨੇ ਸੁਣਿਆ, ਨਾ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਖਿਲਾਫਤ ਸ਼ੁਰੂ ਕਰ ਲਈ। ਹਾਂਜੀ,
ਆਨਨ ਕੀ ਸਰ ਕੋ ਸਸੀ ਨਾਹਿਨ,
ਆਨਨ ਕੀ ਸਰ ਕੋ ਸਸੀ ਨਾਹਨ, ਐ ਸਮਝ ਲਓ ਚੰਦਰਮਾ ਦੀ ਜਿਹੜੀ ਹੈ ਨਾ ਉਹ ਕਾਂਤੀ, ਚਾਨਣੀ, ਰੋਸ਼ਨੀ, ਉਹ ਸਮਝ ਲਓ ਠੰਡੀ ਹੁੰਦੀ ਹੈ ਨਾ। ਸਸੀ ਨਾਹਨ, ਉਹਦੀ ਜਿਹੜੀ ਛਵੀ ਹੈ, ਚੰਦਰਮਾ ਦਾ ਮੁਕਾਬਲਾ ਨਹੀਂ ਕਰ ਸਕਦਾ। ਜੇ ਹੁਣ ਮੈਂ ਚੰਦਰਮੇ ਨੂੰ ਕਹਾਂ, ਚੰਦਰਮੇ ਦੀ ਮਿਸਾਲ ਦਿੰਦੇ ਨੇ ਨਾ, ਚਿਹਰਾ ਚੰਦ ਵਰਗਾ, ਨਹੀਂ, ਇਹ ਨਹੀਂ ਦਿੱਤਾ ਜਾ ਸਕਦਾ। ਚੰਦਰਮੇ ਦੀ ਛਵੀ ਨਹੀਂ ਉਹਦੇ ਮੁਕਾਬਲੇ 'ਚ ਹੈਗੀ। ਉਹ ਰੋਸ਼ਨੀ ਦੇ ਮੁਕਾਬਲੇ ਚੰਦਰਮੇ ਦੀ ਰੋਸ਼ਨੀ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਮੈਂ ਨਹੀਂ ਦੇ ਸਕਦਾ ਉਹਦੀ ਮਿਸਾਲ।
ਸਸੀ ਨਾਹਿਨ।
ਸਸੀ ਨਾ ਹੈ, ਉਹਦੀ ਛਵੀ ਦੀ ਮੁਕਾਬਲਾ ਕਰਨ ਵਾਸਤੇ ਚੰਦਰਮਾ ਵੀ ਨਹੀਂ ਹੈਗਾ।
ਔਰ ਕੁਛ
ਠੀਕ, ਹੋਰ ਕੋਈ ਇਹ ਦੋ ਉਪਮਾ ਬਚੀ ਨਹੀਂ।
ਉਪਮਾ ਨਾ ਬਚੀ ਹੈ,
ਕਿਹਦੇ ਨਾਲ ਉਪਮਾ ਦਵਾਂ? ਉਹ ਕੀ ਹੈ, ਜੈਸਾ ਤੂੰ ਤੈਸਾ ਤੂੰ ਹੀ।
ਕਿਆ ਉਪਮਾ ਦੀਜੈ।
ਕਿਆ ਉਪਮਾ ਦੀ? ਉਪਮਾ ਹੀ ਨਹੀਂ ਬਚੀ ਕੋਈ ਉਹਦੇ ਬਾਅਦ।
ਸ੍ਰਿੰਗ ਸੁਮੇਰ ਕੇ ਚੰਡ ਬਿਰਾਜਤ, ਮਾਨਵ ਸਿੰਘਾਸਨ ਬੈਠੀ ਸੱਚੀ ਹੈ।
ਸਿੰਘ ਸੁਮੇਰ ਕੇ ਚੰਡ ਬਰਾਜਤ, ਦਿਮਾਗ ਦੇ ਵਿੱਚ ਚੰਡੀ ਬੈਠੀ ਹੈ ਬੁੱਧੀ, ਉੱਥੇ ਮਾਨੋ ਸਿੰਘਾਸਣ ਬੈਠੀ ਸੱਚੀ ਹੈ। ਹੁਣ ਸੱਚਾ ਨਹੀਂ ਬੈਠਾ, ਸੱਚੀ ਬੈਠੀ ਹੈ ਸਿੰਘਾਸਣ ਦੇ ਉੱਤੇ। ਸੱਚਾ ਨਹੀਂ, ਇਹ ਇੰਦਰ ਦੇ ਘਰ ਵਾਲੀ ਗੱਲ ਸੱਚੀ ਨਹੀਂ ਹੈ। ਸੱਚੀ ਚੰਡੀ ਹੈ, ਸੱਚਾ ਪਰਮੇਸ਼ਰ ਹੈ, ਸੱਚੇ ਆਪ ਸੱਚੀ ਬਣ ਕੇ ਬੈਠੀ ਹੈ।